ਚੜ੍ਹਦੀ ਕਲਾ 'ਚ ਮੈਂ ਗੁਰਸਿੱਖ ਸਿੰਘ ਆ, ਮਹਾਰਾਜ ਦੇ ਭਾਣੇ 'ਚ ਰਹਿਣ ਵਾਲਾ, ਬਾਣੀ ਪੜ੍ਹਦਾ, ਬਾਣੇ ਵਾਲਾ ਸਿੰਘ ਆ। ਮੈਨੂੰ ਕੀ ਜ਼ਰੂਰਤ ਹੈ ਕਿਸੇ ਮੁਸਲਮਾਨ ਦੂਜੇ ਤੀਜੇ ਦੀ ਜਿਹੜਾ ਮੈਨੂੰ ਕਰ ਦੂ ਮੈਨੂੰ ਕੁਛ? ਮੇਰਾ ਗੁਰੂ ਮੇਰੇ ਵੱਲ ਹੈ, ਜਾਮ ਗੁਰੂ ਹੈ, ਲੱਖ ਬਾਹੇ ਕਿਆ ਕੀਜੈ। ਤੁਸੀਂ ਲੋਕ ਮੂਰਖ ਬਣਾਈ ਜਾਂਦੇ ਹੋ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗੀਆਂ ਮਾਰੀ ਜਾਂਦੇ ਹੋ ਤੁਸੀਂ। ਹੈਲੋ।
ਹੈਲੋ।
ਹਾਂਜੀ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤਰ, ਸਨੇਹਪ੍ਰੀਤ ਬੋਲਦੀ ਹਾਂ।
ਹਾਂਜੀ ਹਾਂਜੀ ਭੈਣ ਜੀ, ਮੇਰੀ ਹੋਈ ਸੀ ਗੱਲ ਹੁਣੇ ਵੀਰ ਨਾਲ।
ਹਾਂਜੀ ਪੁੱਤਰ, ਮੇਰੀ ਗੱਲ ਧਿਆਨ ਨਾਲ ਸੁਣਨੀ, ਜਿਹੜੀ ਗੱਲ ਤੁਹਾਨੂੰ ਸਮਝ ਨਾ ਲੱਗੇ ਨਾ, ਦੁਬਾਰਾ ਪੁੱਛ ਲਿਓ। ਤੇ ਸਾਰਾ ਕੁਝ ਮੈਂ ਚੈੱਕ ਕਰ ਲਿਆ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ, ਠੀਕ ਹੈ?
ਓਕੇ।
ਪੁੱਤਰ, ਪਰਮਾਤਮਾ ਦੀ ਕਿਰਪਾ ਨਾਲ ਮੇਰੇ ਬੱਚੇ ਤੁਹਾਡੇ ਭਾਗ 'ਚ ਤਾਂ ਬਾਬਾ ਜੀ ਨੇ ਬਹੁਤ ਕੁਝ ਲਿਖਿਆ ਹੋਇਆ ਵਾ, ਠੀਕ ਹੈ ਜੀ। ਜਿੱਦਾਂ ਕਿ ਮੇਰੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਜਿੰਨਾ ਤੁਸੀਂ ਮਿਹਨਤ ਕਰ ਰਹੇ ਹੋ, ਜਿੰਨਾ ਤੁਸੀਂ ਪਰਿਸ਼ਰਮ ਕਰ ਰਹੇ ਹੋ, ਜਿੰਨਾ ਤੁਹਾਨੂੰ ਫਲ ਮਿਲਣਾ ਚਾਹੀਦਾ ਨਾ, ਉਹ ਫਲ ਤੁਹਾਨੂੰ ਮਿਲ ਨਹੀਂ ਰਿਹਾ।
ਹਾਂਜੀ।
ਸਮਝ ਰਹੇ ਹੋ?
ਜੀ।
ਇੱਕ ਪ੍ਰੋਬਲਮ ਚ ਨਿਕਲਦੇ ਮੇਰੇ ਬੱਚੇ ਦੂਜੀ ਤੇ ਆ, ਦੂਜੀ ਚ ਨਿਕਲਦੇ ਹੋ ਤੀਜੀ ਤੇ ਆ।
ਓਕੇ।
ਏਦਾਂ ਹੀ ਹੋ ਰਿਹਾ ਮੇਰੇ ਬੱਚੇ।
ਬਿਲਕੁਲ।
ਤੇ ਹਰ ਇੱਕ ਮੇਰੇ ਬੱਚੇ ਤੇ ਮੇਰੇ ਬੱਚੇ ਹਰ ਇੱਕ ਚੀਜ਼ਾਂ 'ਚ ਮੇਰੇ ਬੱਚੇ ਕਿਤੇ ਨਾ ਕਿਤੇ ਚੀਜ਼ਾਂ ਹੋ ਰਹੀਆਂ ਮੇਰੇ ਬੱਚੇ, ਕਦੇ ਕਿਹੜੇ ਕੰਮਾਂ 'ਚ, ਕਦੇ ਕਿਹੜੇ ਕੰਮਾਂ 'ਚ। ਕਰਨਾ ਤੁਸੀਂ ਬਹੁਤ ਕੁਝ ਚਾਹੁੰਦੇ ਲੇਕਿਨ ਹੋ ਕੁਛ ਨਹੀਂ ਰਿਹਾ। ਸਮਝ ਰਹੇ ਹੋ?
ਬਿਲਕੁਲ ਬਿਲਕੁਲ।
ਜਿਹੜੇ ਲੋਕੀ ਮੇਰੇ ਬੱਚੇ ਤੁਹਾਡੇ ਤੋਂ ਬਾਅਦ 'ਚ ਆਏ ਆ, ਉਹ ਤੁਹਾਡੇ ਤੋਂ ਅੱਗੇ ਲੰਘ ਗਏ, ਲੇਕਿਨ ਤੁਸੀਂ ਉੱਧਰ ਹੀ ਸਟਿਲ ਸਟੈਂਡ ਕਰ ਰਹੇ ਹੋ। ਕੋਈ ਵੀ ਪ੍ਰੋਗਰੈਸ, ਕੋਈ ਵੀ ਰਿਪੋਰਟ ਤੁਹਾਡੀ ਹੋਈ।
ਬਿਲਕੁਲ ਇਦਾਂ ਹੀ ਭੈਣ ਜੀ, ਇਦਾਂ ਹੀ।
ਜੇ ਦਿਲ ਨੂੰ ਤਸੱਲੀ ਦੇਣੀ ਹੈ ਫਿਰ ਤਾਂ ਮੇਰੇ ਬੱਚੇ ਬਹੁਤ ਕੁਝ ਅਚੀਵ ਕੀਤਾ ਵਾ। ਜੇ ਮੇਰੇ ਬੱਚੇ ਜੇ ਤੁਸੀਂ ਉਸ ਦਾ ਹਿਸਾਬ ਨਾਲ ਦੇਖੋਗੇ ਤੇ ਫਿਰ ਤੁਸੀਂ ਕੁਝ ਵੀ ਅਚੀਵ ਨਹੀਂ ਕੀਤਾ। ਕਰਨਾ ਤੁਸੀਂ ਬਹੁਤ ਕੁਝ ਚਾਹੁੰਦੇ ਹੋ ਲੇਕਿਨ ਹੋ ਕੁਝ ਵੀ ਨਹੀਂ ਰਿਹਾ, ਸਮਝ ਰਹੇ ਹੋ?
ਨਹੀਂ, ਇਹ ਕਿੱਦਾਂ ਭੈਣ, ਮਤਲਬ ਕੁਛ ਕੀਤਾ ਕੁੱਤਾ ਕਰਾਇਆ ਭੈਣ ਜੀ, ਕੁਛ ਕਿੱਦਾਂ ਇਦਾਂ ਕੁਛ?
ਬਸ ਬਿਲਕੁਲ, ਇਹ ਬਿਲਕੁਲ ਹੀ ਤੁਹਾਡੇ ਉੱਤੇ ਕੀਤਾ ਕਰਾਇਆ ਵਾ ਮੇਰੇ ਬੱਚੇ, ਤੁਹਾਡੇ ਘਰ ਪਰਿਵਾਰ 'ਚ ਹੀ, ਜਿਹਦੇ ਕਰਕੇ ਚੀਜ਼ਾਂ ਹੋਈਆਂ। ਸਮਝ ਰਹੇ ਹੋ?
ਕੀ ਮਤਲਬ ਕਿੱਦਾਂ ਦਾ?
ਤੇ
ਮੈਨੂੰ ਤਾਂ ਜਾਣਕਾਰੀ ਨਹੀਂ ਹੈ ਇੰਨੀ ਜ਼ਿਆਦਾ ਜੀ ਇਹਦੇ ਬਾਰੇ।
ਇਹ ਮੇਰੇ ਬੱਚੇ ਚੀਜ਼ਾਂ ਕਿਉਂ ਹੋਈਆਂ? ਇਹ ਤਾਂ ਕਰਕੇ ਹੋਈਆਂ ਮੇਰੇ ਬੱਚੇ ਕਿਉਂਕਿ ਕਿਸੇ ਨੇ ਘਰ ਪਰਿਵਾਰ ਦੇ ਉੱਤੇ ਮੇਰੇ ਬੱਚੇ ਇੱਦਾਂ ਦੀਆਂ ਚੀਜ਼ਾਂ ਹੋ ਗਈ। ਜਦੋਂ ਤੱਕ ਇਹ ਚੀਜ਼ਾਂ ਨਹੀਂ ਹਟੂਗੀ ਹਟੂਗੀ ਉਦੋਂ ਤੱਕ ਆਪਣਾ ਕੰਮ ਨਹੀਂ ਬਣੂਗਾ, ਸਮਝ? ਇਹਦੇ ਵਾਸਤੇ ਸਾਨੂੰ
ਫਿਰ ਭੇਟ ਭੇਟਾ ਵਗੈਰਾ ਸਾਨੂੰ ਦੱਸ ਦਿਓ ਵੀ ਤੁਹਾਨੂੰ ਕਿੱਦਾਂ ਪਹੁੰਚਾਉਣੀ ਹੈ ਜੀ, ਕੀ ਕਰਨਾ।
ਇਹ ਪੁੱਤਰ, ਇਹਦੀ ਭੇਟ ਜਿਹੜੀ ਲੱਗੂਗੀ ਪੰਤਾਲੀ ਸੌ ਰੁਪਏ ਲੱਗੂਗੀ, ਠੀਕ ਹੈ ਜੀ। ਤੇ ਜਿੱਦਾਂ ਹੀ ਤੁਸੀਂ ਭੇਜ ਦੋਗੇ ਤੇ
ਜਿਹੜਾ ਪਤਾ ਲਾਉਣਾ ਆਪਾਂ ਵੀ, ਜਿਹੜਾ ਪਤਾ ਲਾਉਣਾ ਵੀ ਕਿੰਨੇ ਕੀਤਾ।
ਨਾ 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 ਨਾ, ਇਸ ਚੀਜ਼ ਤੁਹਾਡਾ ਸਾਰਾ ਕੁਝ ਪਤਾ ਲੱਗ ਜੂਗਾ ਕਿਹਨੇ ਕੀਤਾ ਵਾ, ਸਾਰਾ ਕੁਝ ਹੋ ਜੂਗਾ ਇਸ ਚੀਜ਼ ਤੇ ਨਾਲੇ ਆਪਾਂ ਕਿੱਥੋਂ ਕਰਾਇਆ ਵਾ ਤੇ ਨੈਗੇਟਿਵਿਟੀ ਜਿਹੜੀ ਹੋਈ ਹੈ ਉਹ ਵੀ ਹਟ ਜੂਗੀ, ਸਾਰਾ ਕੁਝ ਸਹੀ ਹੋ ਜੂਗਾ ਤੁਹਾਡਾ।
ਉਪਾ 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 ਹੋ ਜਾਊਗਾ ਯਾਨੀ ਕਿ ਪੰਤਾਲੀ ਸੌ ਰੁਪਈਏ ਚ।
ਬਿਲਕੁਲ, ਉਪਾਅ ਵੀ ਹੋ ਜੂਗਾ ਤੇ ਨਾਲੇ ਜਿਹਨੇ ਕੀਤਾ ਵਾ ਉਹਦਾ ਨਾ ਦੋ ਦੋ ਦਿਨ ਲੱਗੂਗਾ ਪੁੱਤਰ।
ਤੇ ਕਿੰਨਾ ਕੁ ਟਾਈਮ ਕਿੰਨਾ ਕੁ ਟਾਈਮ ਲੱਗੂ ਭੈਣ ਜੀ?
ਉਹਨਾਂ ਨੂੰ ਬਸ ਇਹ ਹੈ ਕਿ ਇੱਧਰ ਰਹਿ ਕੇ ਇੰਨਾ ਕੁਝ ਅਚੀਵ ਕਰ ਗਿਆ, ਜੇ ਬਾਹਰ ਚੱਲ ਗਿਆ ਫਿਰ ਇਹਨਾਂ ਪਤਾ ਨਹੀਂ ਕੀ ਕਰ ਦੇਣਾ। ਜਪਜੀ ਸਾਹਿਬ ਜੀ ਦਾ ਪਾਠ ਹੋਊਗਾ ਤਾਂ ਜਾ ਕੇ ਕੰਮ ਬਣੂਗਾ,
ਓਕੇ। ਠੀਕ ਆ, ਮਤਲਬ ਤੁਸੀਂ ਪਾਠ ਕਰਦੇ ਹੋ, ਤੁਸੀਂ ਮਤਲਬ ਬਾਣੀ ਪੜ੍ਹਦੇ ਹੋ।
ਠੀਕ ਹੈ। ਇੱਕ ਪ੍ਰਕਾਰ ਦਾ ਕਹਿ ਲਓ ਕਿ ਚੁੱਪ ਇੱਕ ਪ੍ਰਕਾਰ ਦਾ ਕਹਿ ਲਓ ਕਿ ਚੁਪਹਿਰਾ ਸਾਹਿਬ ਹੀ ਕੱਟਿਆ ਜਾਊਗਾ ਤੁਹਾਡਾ।
ਅੱਛਾ ਜੀ।
ਜੀ।
ਚਲੋ ਪੈਸੇ ਫਿਰ ਕਿੱਦਾਂ ਮਤਲਬ ਭੈਣ ਜੀ ਕਿੱਦਾਂ ਭੇਜੀਏ ਤੁਹਾਨੂੰ?
ਮੈਂ ਤੁਹਾਨੂੰ ਸਕੈਨਰ ਭੇਜ ਦਿੰਦੀ ਹਾਂ, ਉਸ ਤੇ ਸਕੈਨਰ ਤੇ ਤੁਸੀਂ ਸੇਵਾ ਭੇਜ ਦਿਓ ਤੇ ਮੈਂ ਕਰਾ ਦਿੰਦੀ ਹਾਂ ਕੰਮ, ਠੀਕ ਹੈ?
ਤੇ ਜੇ ਮਿਲਣਾ ਹੋਵੇ ਭੈਣ ਜੀ, ਮਿਲ ਬਾਈ ਫੇਸ ਤੁਹਾਨੂੰ ਮਿਲ ਲਈਏ ਜੀ।
ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਅਸੀਂ ਮਤਲਬ ਮੈਂ ਤਾਂ ਮਤਲਬ ਅੰਮ੍ਰਿਤਸਰ ਹੀ ਹਾਂ ਜੀ।
ਠੀਕ ਹੈ ਜੀ ਪੁੱਤਰ, ਮੈਂ ਤਾਂ ਹਜ਼ੂਰ ਸਾਹਿਬ ਤੋਂ ਗੱਲ ਕਰ ਰਹੀ ਹਾਂ।
ਹਜ਼ੂਰ ਸਾਹਿਬ ਅਸੀਂ ਅਸੀਂ ਆਉਣਾ ਤਾਂ ਹੈ, ਪਰ ਨੈਕਸਟ ਮੰਥ ਆਉਣਾ ਜੀ।
ਨੈਕਸਟ ਮੰਥ ਆਣਾ ਕੋਈ ਗੱਲ ਨਹੀਂ, ਬਟ ਆਪਾਂ ਮਿਲਾਂਗੇ, ਕੋਈ ਚੱਕਰ ਨਹੀਂ। ਬਟ ਮੇਨ ਚੀਜ਼ ਇਹੀ ਹੈ ਨਾ ਪੁੱਤਰ, ਆਪਣਾ ਕੰਮ ਉਦੋਂ ਹੀ ਹੋਣਾ ਜੇ।
ਇੱਦਾਂ ਭੈਣੇ, ਮੇਰਾ ਨਾਮ ਪਰਮਜੀਤ ਸਿੰਘ ਅਕਾਲੀ ਆ।
ਹਾਂਜੀ।
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੋਲਦਾ, ਸੇਵਾਦਾਰ ਆ।
ਕਿੱਥੋਂ?
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੋਲਦਾ ਭੈਣੇ।
ਹਾਂਜੀ।
ਕਿਹੜੀ ਸਿੱਖਾਂ ਦੀ ਮਰਿਆਦਾ ਤੇ ਕਿਹੜੀ ਸਾਨੂੰ ਸਿਧਾਂਤ ਸਿਖਾਉਂਦੇ ਨੇ ਵੀ ਕੋਈ ਕੀਤਾ ਕਰਾਇਆ ਮੁਸਲਮਾਨਾਂ ਦਾ ਇੱਦਾਂ ਤੁੱਦਾਂ। ਤੁਸੀਂ ਗੁਰਬਾਣੀ ਪੜ੍ਹਦੇ ਹੋ ਤੇ ਤੁਸੀਂ ਲੋਕਾਂ ਨੂੰ ਬਣਾ ਰਹੇ ਹੋ ਬੇਵਕੂਫ। ਪੰਤਾਲੀ ਸੌ ਪੰਜ ਹਜ਼ਾਰ ਕਦੀ ਕਿਸੇ ਕੋਲ ਲੈਂਦੇ ਹੋ, ਕਦੀ ਕਿਸੇ ਕੋਲ ਕੁਛ ਲੈਂਦੇ ਹੋ। ਜਿੰਨੇ ਗੁਰਬਾਣੀ ਪੜ੍ਹਨੀ ਆ ਤੇ ਉਹ ਆਪ ਪੜ੍ਹ ਲੂ ਗੁਰਬਾਣੀ। ਤੁਸੀਂ ਕੋਈ ਵਿੱਚ ਵਿਚੋਲੇ ਹੋ ਗੁਰਬਾਣੀ ਪੜ੍ਹਨ ਦੇ?
ਹੂੰ ਹੂੰ ਪੁੱਤਰ, ਆਪਾਂ ਪਾਠ ਹੀ ਕਰ ਰਹੇ, ਕੁਛ ਹੋਰ ਤਾਂ ਕਰ ਰਹੇ।
ਭੈਣ ਮੇਰੇ ਬਾਰੇ ਜਾਣਦੀ ਨਹੀਂ ਨਾ, ਮੇਰੇ ਬਾਰੇ ਉਹਨਾਂ ਗੂਗਲ ਕਰ ਲਈ ਮਾੜਾ ਜਿਹਾ।
ਕਾਲ ਲੱਗੇ ਲੱਗੀ ਜੇ ਉਹਨੂੰ ਕਹ ਗੂਗਲ ਕਰ ਲੈ ਇੱਕ ਵਾਰੀ।
ਹਾਂਜੀ।
ਤੇ ਪਹਿਲਾਂ ਤਾਂ ਦੂਜੇ ਫੋਨ ਤੇ ਲਾ ਕੇ ਮਤਲਬ ਬੰਦਾ ਬੈਠਾ ਉਹਨੂੰ ਗੂਗਲ ਪਰ ਮੈਂ ਕੌਣ ਬੋਲਦਾ। ਤੇ ਜਿਹੜਾ ਤੁਸੀਂ ਆ ਪਖੰਡ ਸ਼ੁਰੂ ਕੀਤਾ ਨਾ ਲੋਕਾਂ ਨੂੰ ਬੇਵਕੂਫ ਬਣਾਉਣ ਦਾ, ਹੁਣ ਲੱਗ ਗਿਆ ਤੁਹਾਡੇ ਬਾਰੇ ਸਾਨੂੰ ਪਤਾ, ਜਾਣਕਾਰੀ ਸਾਡੇ ਕੋਲ ਸਾਡੇ ਕੋਲ ਆ ਗਈ ਤੁਹਾਡੀ ਸਾਰੀ ਰਿਕਾਰਡਿੰਗ ਤੁਹਾਡੀ ਸਾਡੇ ਕੋਲ ਸਾਰੀ ਆ। ਜਿਹੜਾ ਤੁਸੀਂ ਲੋਕਾਂ ਨੂੰ ਬਣਾ ਰਹੇ ਹੋ ਮੂਰਖ, ਗੁਰਬਾਣੀ ਦੇ ਨਾਂ ਦੇ ਉੱਤੇ ਧੰਦਾ ਬਣਾਇਆ ਹੋਇਆ ਤੁਸੀਂ ਸਿੱਖਾਂ ਨੇ, ਬੱਚਿਆਂ ਨੂੰ ਮੂਰਖ ਬਣਾ ਰਹੇ ਹੋ। ਬਾਹਰ ਤੇ ਪਤਾ ਨਹੀਂ ਕਿੰਨੇ ਕੁ ਤੁਸੀਂ ਬੱਚੇ ਬਰਬਾਦ ਕੀਤੇ ਨੇ। ਤੇਰੇ ਘਰ ਕੀ ਹੋਇਆ ਮੈਨੂੰ? ਤੂੰ ਮੇਰਾ ਕੀ ਵੇਖ ਲਿਆ? ਤੈਨੂੰ ਕਿਹਨੇ ਕਿਹਾ ਮੇਰੇ ਤੇ ਕੀਤਾ ਕਰਾਇਆ? ਮੈਂ ਖੁਦ ਗੁਰਸਿੱਖ ਆ ਇੱਕ, ਮੇਰੇ ਤੇ ਕੌਣ ਕੀਤਾ ਕਰਾਇਆ ਕਰ ਲੂਗਾ ਕੋਈ? ਤੂੰ ਕਿਹਨੂੰ ਵੇਖ ਲਿਆ? ਕਿਹੜੀ ਕਿਹਨੂੰ ਕਿਹਦੀ ਫੋਟੋ ਵੇਖ ਕੇ ਕਹਿ ਤੂੰ?
ਪੁੱਤਰ, ਜਿਹਦੀ ਤੁਸੀਂ ਫੋਟੋ ਭੇਜੀ ਹੈ ਉਹੀ ਕਰ ਸਕਦੇ।
ਮੈਂ ਆਪਣੀ ਫੋਟੋ ਭੇਜੀ ਤੈਨੂੰ, ਸਿਰ ਦੀ ਪਖੰਡਣ ਬੀਬੀ ਆ ਤੂੰ। ਮੈਨੂੰ ਕਿਹਨੇ ਕੀਤਾ ਕਰਾਇਆ ਵੀ? ਚੰਗਾ ਭਲਾ ਮੈਂ ਚੜ੍ਹਦੀ ਕਲਾ 'ਚ ਐਵੇਂ ਤੇ ਤੈਨੂੰ ਕਿਹਨੇ ਕਿਹਾ ਮੈਨੂੰ ਕੀਤਾ ਕਰਾਇਆ ਕਿਸੇ ਨੇ? ਕਿਹੜਾ ਸਿਆਣਾ ਵਾ ਤੂੰ ਹੈ? ਲੋਕਾਂ ਨੂੰ ਬਣਾਇਆ ਤੁਸੀਂ ਸ਼ਦਾਈ, ਤੁਸੀਂ ਧੰਦਾ ਬਣਾਇਆ ਪਿਆ ਗੁਰਬਾਣੀ ਦੇ ਨਾਂ ਦੇ ਉੱਤੇ। ਚੜ੍ਹਦੀ ਕਲਾ 'ਚ ਮੈਂ ਗੁਰਸਿੱਖ ਸਿੰਘ ਆ, ਮਹਾਰਾਜ ਦੇ ਭਾਣੇ 'ਚ ਰਹਿਣ ਵਾਲਾ, ਬਾਣੀ ਪੜ੍ਹਦਾ, ਬਾਣੇ ਵਾਲਾ ਸਿੰਘ ਆ। ਮੈਨੂੰ ਕੀ ਜ਼ਰੂਰਤ ਹੈ ਕਿਸੇ ਮੁਸਲਮਾਨ ਦੂਜੇ ਤੀਜੇ ਦੀ ਜਿਹੜਾ ਮੈਨੂੰ ਕਰ ਦੂ ਮੈਨੂੰ ਕੁਛ? ਮੇਰਾ ਗੁਰੂ ਮੇਰੇ ਵੱਲ ਹੈ, ਜਾਮ ਗੁਰੂ ਹੈ, ਲੱਖ ਬਾਹੇ ਕਿਆ ਕੀਜੈ। ਤੁਸੀਂ ਲੋਕ ਮੂਰਖ ਬਣਾਈ ਜਾਂਦੇ ਹੋ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗੀਆਂ ਮਾਰੀ ਜਾਂਦੇ ਹੋ ਤੁਸੀਂ। ਤੇਰੇ ਤੇ ਕੀਤਾ ਕਰਾਇਆ, ਤੂੰ ਕਿਹੜੀ ਸਿਆਣੀ ਹੈ ਜਿਹਨੇ ਵੇਖ ਲਿਆ ਮੇਰਾ ਕੀਤਾ ਕਰਾਇਆ ਵੀ? ਲੋਕਾਂ ਦੇ ਘਰਾਂ 'ਚ ਤੁਸੀਂ ਪਾੜ ਪਾਈ ਜਾਂਦੇ ਹੋ ਰਿਸ਼ਤੇਦਾਰਾਂ ਭੈਣ ਭਰਾਵਾਂ ਦੇ ਵਿੱਚ ਵੀ, ਤੇ ਕੱਲ੍ਹ ਨੂੰ ਕਹਿੰਦੇ ਤੇਰੇ ਮਾਮੀ ਨੇ ਕੀਤਾ ਤੇ ਚਾਚੇ ਨੇ ਕੀਤਾ। ਲੋਕਾਂ 'ਚ ਤੁਸੀਂ ਛਿੱਤਰ ਛਿੱਤਰ ਕਰਾਈ ਜਾਂਦੇ ਲੋਕਾਂ ਨੂੰ। ਮੈਂ ਕੱਢੂ ਤੇਰਾ ਜਲੂਸ ਹੁਣ ਰਹੀ ਨਾ ਤੇਰਾ, ਤੇਰੀ ਫੋਟੋ ਆ ਗਈ ਸਾਡੇ ਕੋਲ, ਤੇਰੀ ਇਹ ਨੈਟ ਤੇ ਪਾਉਣੇ ਨਾਲ ਲਾ ਕੇ ਫੋਟੋ ਰਿਕਾਰਡਿੰਗ ਕਰਕੇ ਨਾਲ ਪਾਉਣੇ ਦਾ ਨੰਬਰ ਤੇ ਨਾਲੇ ਕਰਾਉਣੇ ਤੇਰੇ ਤੇ ਕਾਰਵਾਈ। ਫਿਰ ਲੱਗੂ ਤੁਹਾਨੂੰ ਪਤਾ ਵੀ ਤੁਸੀਂ ਗੰਦ ਕੀ ਪਾਇਆ ਤੁਸੀਂ ਲੋਕਾਂ ਨੇ।